ਜ਼ਿਲ੍ਹਾ ਹੁਸ਼ਿਆਰਪੁਰ ਦੀ ਪੁਲਿਸ ਨੇ ਵੱਖ-ਵੱਖ ਕੇਸਾਂ ਵਿੱਚ ਲੋੜੀਂਦੇ ਇੱਕ ਦੋਸ਼ੀ ਨੂੰ ਪਿੰਡ ਅਜਨੋਹਾ ਤੋਂ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਟੀਮ ਨੂੰ ਜਦੋਂ ਇਸ ਦੋਸ਼ੀ ਦੇ ਪਿੰਡ ਅਜਨੋਹਾ ਵਿਖੇ ਹੋਣ ਦੀ ਸੂਚਨਾ ਮਿਲੀ ਤਾਂ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਨ ਲਈ ਨਾਕਾਬੰਦੀ ਕੀਤੀ ਗਈ ਤੇ ਇਸ ਦੌਰਾਨ ਜਦੋਂ ਪੁਲਿਸ ਨੇ ਦੋਸ਼ੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਕਤ ਦੋਸ਼ੀ ਨੇ ਪੁਲਿਸ ਟੀਮ ਤੇ ਫਾਇਰ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੌਰਾਨ ਉਕਤ ਦੋਸ਼ੀ ਜ਼ਖਮੀ ਹੋ ਗਿਆ। ਅਧਿਕਾਰੀਆਂ ਨੇ ਖੁਲਾਸਾ ਕੀਤਾ ਕਿ ਦੋਸ਼ੀ ਦੀ ਪਹਿਚਾਣ ਸਰਬਜੀਤ ਉਰਫ ਪਾਵਾ ਵਾਸੀ ਅਜਨੋਹਾ ਵਜੋਂ ਹੋਈ ਹੈ, ਜੋ ਕਿ ਵੱਖ-ਵੱਖ ਮਾਮਲਿਆਂ ਵਿੱਚ ਪੁਲਿਸ ਨੂੰ ਲੋੜੀਂਦਾ ਸੀ।
ਜੀ, ਇੱਕ ਇਸ ਏਰੀਆ ਦਾ ਨੋਨ ਕ੍ਰਿਮੀਨਲ ਹੈਗਾ ਜੀ, ਕਾਫੀ ਉਸ ਤੇ ਪਹਿਲਾਂ ਵੀ ਪਰਚੇ ਦਰਜ ਹੈ, ਸਰਬਜੀਤ ਸਿੰਘ ਉਰਫ ਪਾਵਾ ਜੀ। ਇਹ ਸਾਨੂੰ ਹੁਣ ਵੀ ਸਾਡੇ ਵੀ ਕੁਝ ਕੇਸਿਸ ਦੇ ਵਿੱਚ ਵਾਂਟਡ ਸੀਗਾ। ਹੁਣ ਵੀ ਇੱਕ ਅਟੈਂਪਟ ਟੂ ਮਰਡਰ ਦਾ ਪਰਚਾ ਹੋਇਆ, ਹੋਰ ਇੱਕ ਲੜਾਈ ਝਗੜੇ ਦਾ ਪਰਚਾ ਹੋਇਆ ਸੀਗਾ, ਉਹਦੇ ਵਿੱਚ ਵਾਂਟਡ ਸੀਗਾ। ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਸ ਏਰੀਆ ਦੇ ਵਿੱਚ ਘੁੰਮਦਾ ਫਿਰਦਾ, ਛੁਪਿਆ ਹੋਇਆ, ਲੁਕਿਆ ਹੋਇਆ। ਤੇ ਕੁਝ ਅਸੀਂ ਟੀਮਸ ਬਣਾਈ ਸੀਗੀ, ਪੁਲਿਸ ਪਾਰਟੀਆਂ ਇਸ ਏਰੀਆ ਦੇ ਵਿੱਚ ਗਸ਼ਤ ਕਰ ਰਹੀ ਸੀਗੀ। ਤੇ ਅੱਜ ਜਿਹੜੀ ਪਾਰਟੀ ਜਿਹਨੂੰ ਲੀਡ ਕਰ ਰਹੇ ਸੀਗੇ ਸਾਡੇ ਐਸਐਚਓ ਸਾਹਿਬ, ਐਸਐਚਓ ਮੇਟੀਆਣਾ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਦੀ ਪਾਰਟੀ ਦੇ ਇਹ ਪਤਾ ਲੱਗਿਆ ਇਸ ਪਾਸੇ ਹੈਗਾ ਤੇ ਕਾਊਂਟਰ ਹੋਇਆ ਇਹਦੇ ਨਾਲ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਅਭੀ ਬਸ ਅਸੀਂ ਇਸੇ ਪਹੁੰਚੇ ਹਾਂ, ਘੰਟਾ ਡੇਢ ਘੰਟਾ ਪਹਿਲੇ।
ਇਹ ਸਰ ਅਭੀ ਇੰਜਰਡ ਹੈ ਜਾਂ ਕਿੱਦਾਂ?
ਹਾਂਜੀ ਹਾਂ, ਹੀ ਵਾਸ, ਇਹ ਬੇਸਿਕਲੀ ਜਦੋਂ ਜੀ ਇਹ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ, as I already told you ਕਿ ਵੀ ਇਹ ਸਾਨੂੰ ਵਾਂਟਡ ਸੀਗਾ, ਤੇ ਬਟ ਇਹਨੇ ਰੁਕਣ ਦੀ ਥਾਂ ਤੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ। ਫਿਰ ਅਸੀਂ ਜਬ ਹਵਾਈ ਫਾਇਰ ਕੀਤਾ ਤੇ ਇਹਨੂੰ ਸਰੈਂਡਰ ਕਰਨ ਦਾ ਸੁਨੇਹਾ ਲਾਇਆ, ਬਟ ਇਹਨੇ ਫੇਰ ਵੀ ਨਹੀਂ ਮੰਨੀ ਤੇ ਇਹਨੇ ਫੇਰ ਇੱਕ ਹੋਰ ਫਾਇਰ ਸਾਡੀ ਪਾਰਟੀ ਵੱਲ ਕਰਤਾ ਤੇ ਜਵਾਬੀ ਰਿਟੈਲੀਏਸ਼ਨ ਦੇ ਵਿੱਚ ਸਾਡੀ ਪਾਰਟੀ ਵੱਲੋਂ ਵੀ ਫਾਇਰ ਕੀਤਾ ਗਿਆ, ਜੋ ਇਹਦੇ ਪਾਉ ਦੇ ਵਿੱਚ ਲੱਗਿਆ ਹੈਗਾ। ਐਂਡ ਇੰਜਰੀ ਹੋਣ ਦੇ ਕਾਰਨ ਇਹਨੂੰ ਸ਼ਿਫਟ ਕਰਤਾ ਹੈਗਾ ਜੀ ਮੈਡੀਕਲ ਏਡ ਵਾਸਤੇ ਸਿਵਲ ਹਸਪੀਟਲ ਹੁਸ਼ਿਆਰਪੁਰ। ਹਾਲ ਦੀ ਘੜੀ ਦੋ ਖੋਲ ਤੇ ਇੱਕ ਸਾਨੂੰ ਵੈਪਨ, ਕੰਟਰੀ ਮੇਡ ਵੈਪਨ ਇੱਥੋਂ ਮਿਲਿਆ ਹੈਗਾ। ਐਂਡ ਇਹਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੈਕਗ੍ਰਾਉਂਡ ਜਿਹੜਾ ਹੈ, ਪਹਿਲਾਂ ਵੀ I think 6 ਤੋਂ 7 ਪਰਚੇ ਦਰਜ ਹੈ। ਇੱਕ ਮਰਡਰ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ, ਦੋ ਐਨਡੀਪੀਐਸ ਦੇ ਪਰਚੇ ਦਰਜ ਹੈ। ਪਰ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ, ਦੋ ਪਰਚਿਆਂ 'ਚ ਤਾਂ ਸਾਨੂੰ ਵਾਂਟਡ ਹੀ ਸੀਗਾ, ਪ੍ਰਿਜ਼ਨ ਐਕਟ ਦੇ ਪਰਚੇ ਵੀ ਇਹਦੇ ਤੇ ਦਰਜ ਹੈ।
ਤੇ ਸਰ, ਜਿਹੜੀ ਹੁਣ ਅਗਲੀ ਪੁੱਛਗਿੱਛ ਆਫਟਰ ਉਪਚਾਰ, ਮਤਲਬ ਟ੍ਰੀਟਮੈਂਟ ਜਿਹੜੀ ਹੈ?
ਬਿਲਕੁਲ ਜੀ, ਇਹਦੇ ਦੇ ਵਿੱਚ ਜੋ ਲੀਗਲ ਕਾਰਵਾਈ ਉਹ ਕੀਤੀ ਜਾਊਗੀ ਤੇ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਜਿਹੜੇ ਕੇਸਿਸ ਦੇ ਵਿੱਚ ਵਾਂਟਡ ਹੈ ਉਹਦੇ ਵਿੱਚ ਵੀ ਅਰੈਸਟ ਪਊਗੀ ਐਂਡ ਉਹ ਜੋ ਲੌਜੀਕਲ ਕੰਕਲੂਜਨ ਤੱਕ ਲੈ ਕੇ ਜਾਵਾਂਗੇ। ਬਟ ਇਹ ਕਾਫੀ ਅੱਛਾ ਕੰਮ ਸਾਡੀ ਪੁਲਿਸ ਨੇ ਇੱਥੇ ਕੀਤਾ ਹੈ, ਕਿਉਂਕਿ ਇਹ ਨੋਨ ਕ੍ਰਿਮੀਨਲ, ਜਿੱਦਾਂ ਇੱਦਾਂ ਦੇ ਕ੍ਰਿਮੀਨਲ ਜੋ ਐਲੀਮੈਂਟਸ ਹੈ ਉਹਨਾਂ ਤੇ ਅਸੀਂ ਫੜਦੇ ਹਾਂ ਤੇ ਇੱਕ ਅੱਛਾ ਮੈਸੇਜ ਜਾਂਦਾ ਹੈ ਤੇ ਬੜਾ ਹੀ ਦਲੇਰੀ ਨਾਲ ਸਾਡੀ ਪੁਲਿਸ ਪਾਰਟੀ ਨੇ ਅੱਜ ਇਹ ਜੋ ਐਨਕਾਊਂਟਰ ਹੋਇਆ ਇਹਦੇ ਨਾਲ ਬਹੁਤ ਵਧੀਆ ਰੋਲ ਪਲੇ ਕੀਤਾ।